ਸਵਾਗਤ ਹੈ ਜੀ ਦੋਸਤੋ ਤੁਹਾਡਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਦੋਸਤੋ, ਇੱਕ ਬਲੌਗ ਦੇ ਛੋਟੇ ਜਿਹੇ ਬਲੌਗ ਵਿੱਚ ਹਾਜ਼ਰ ਹੋਏ ਆ। ਇਹਦੇ ਦੋ ਵਜ੍ਹਾ ਹੀ ਆ, ਇੱਕ ਤਾਂ ਤੁਹਾਨੂੰ ਸਾਰੇ ਜਾਨਵਰ ਦਿਖਾ ਦਿੰਦੇ ਜਿਹੜੇ ਆਪਣੇ ਫਾਰਮ ਤੇ ਖੜੇ ਆ ਮੌਜੂਦਾ, ਪਤਾ ਚੱਲ ਜੂ ਕਿੰਨੇ ਜਾਨਵਰ ਆ, ਭਰਾਵਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਂਦਾ। ਦੂਜਾ ਇੱਕ ਛੋਟੀ ਅਨਾਉਂਸਮੈਂਟ ਕਰਾਂਗੇ, ਕਾਫੀ ਭਰਾਵਾਂ ਦੇ ਫੋਨ ਆਏ ਸੀ ਬਾਈ ਇਦਾਂ ਕਰੋ, ਉਹ ਫੋਨਾਂ ਨੂੰ ਦੇਖਦੇ ਹੋਏ ਤੁਹਾਨੂੰ ਜਾਨਵਰ ਦਿਖਾ ਦਈਏ ਵੀ ਇੰਨੇ ਜਾਨਵਰ ਖੜੇ ਆ ਤੇ ਆਪਾਂ ਮਿੰਨੀ ਮੰਡੀ ਵਾਂਗੂ ਲਾਉਣਾ। ਦਿਨ ਦੱਸਾਂ ਤੁਹਾਨੂੰ, ਡੇਟ ਦੱਸਾਂ ਕਿਹੜਾ ਦਿਨ ਆ, ਕਿਹੜੀ ਡੇਟ ਆ, ਸਾਰੇ ਜਾਨਵਰਾਂ ਦੀ ਮੋਟੀ ਮੋਟੀ ਡਿਟੇਲ ਦੇ ਦਾਂ ਤੁਹਾਨੂੰ। ਤੇ ਪਹੁੰਚੋ ਜਰੂਰ, ਬੇਨਤੀ ਹੈ ਤੁਹਾਡੇ ਭਰਾਵਾਂ ਨੂੰ, ਅਪੀਲ ਹੀ ਆ ਵੀ ਤੁਹਾਡੇ ਸੁਨੇਹੇ ਤੇ ਦੁਬਾਰਾ ਛੋਟੀ ਮਿੰਨੀ ਮੰਡੀ ਲਾਵਾਂਗੇ ਤੇ ਸਾਰੇ ਭਰਾਵਾਂ ਨੂੰ ਜਰੂਰ ਪਹੁੰਚਣਾ ਤੇ ਜਾਨਵਰ ਦਿਖਾ ਦਈਏ ਕਿਹੜੇ ਕਿਹੜੇ ਖੜੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਨੇ ਸ਼ੁਰੂ ਆ ਵੀਡੀਓ 'ਚ ਆ ਬਸ਼ੀਰਾ ਜੀ, ਮੱਝੂ ਕੇ ਖਾਨਦਾਨ ਦਾ ਚੌਕੜਾ ਇਹ ਬਸ਼ੀਰਾ ਨੀਲਾ ਹੋਣਾ ਸ਼ੁਰੂ ਹੋ ਗਿਆ। ਕੋਈ ਹੁੰਦਾ ਚਾਹਵਾਨ ਸੱਜਣ ਭਰਾ ਕੋਈ ਨੀਲਾ ਵਛੇਰਾ ਲੈਣ ਦਾ ਚਾਹਵਾਨ, ਇੱਕ ਰੰਗਾ ਨੀਲਾ ਹੀ ਬਣ ਜਾਣਾ। ਥੋੜੇ ਜਿਹੇ ਮੱਥੇ ਵਾਲ ਚਿੱਟੇ ਆ, ਆਪਾਂ ਨੂੰ ਵੀ ਪਤਾ ਜਦੋਂ ਨੀਲਾ ਮੱਝੂ ਵਾਲਾ ਇੱਕ ਰੰਗਾ ਨੀਲਾ ਹੋ ਜਾਂਦਾ ਉਮਰ 'ਚ ਆ ਕੇ ਤਾਂ ਚਿੱਟੇ ਵਾਲ ਵੀ ਨਹੀਂ ਦਿਸਣੇ। ਹੋਰ ਪੈਰ ਪੂਰ ਚਿੱਟਾ ਹੈ ਨਹੀਂ ਦੋਸਤੋ, ਚੌਕੜਾ ਹੀ ਛੇ ਕੁ ਮਹੀਨੇ ਉਮਰ ਹੋਈ ਹੈ ਇਹਦੀ। ਤੇ ਉਹ ਖੜੇ ਆ ਬਸ਼ੀਰੇ ਦੋ, ਜਿਹੜੀ ਆ ਨੀਲੀ ਡਰਮ ਵਾਲੀ ਖੁਰਨੀ ਨੇੜੇ ਆ ਬਾਈ ਗੈਰੀ ਗਿੱਲ ਵਾਲੇ ਘੋੜੇ ਦੀ ਭੈਣ ਆ ਬ੍ਰਹਮਦੇਵ ਦੀ, ਦੋ ਦੰਦ ਜਿਹੜਾ ਅਠਾਹਠ ਇੰਚ ਉਹਦੀ ਭੈਣ ਆ, ਤੇ ਜੰਗਵੀਰ ਘੋੜੇ ਦੀ ਆ ਕਾਂਟੇ ਦੀ ਪੋਤੀ ਆ। ਤੇ ਆਹ ਘੋੜੀ ਆ ਜੀ ਬਰੀਕੀਆਂ ਵਾਲੀ, ਉਹ ਕੰਨ ਕੁੰਨ ਦੀ ਚੰਗੀ ਆ। ਇੱਕ ਆ ਦੋ ਪੈਰ ਚਿੱਟੇ, ਮੱਥੇ ਬਲੇਜ ਦੀ ਘੋੜੀ ਆ, ਖਾਲੀ ਹੈ ਜੀ, ਚਾਰ ਕੁ ਸਾਲ ਉਮਰ ਹੈ ਇਹਦੀ। ਮਾਰਵਾੜੀ ਘੋੜੀ ਆ, ਸੱਠ ਕੁ ਇੰਚ ਹਾਈਟ ਹੈ ਇਹਦੀ। ਤੇ ਇਹ ਵਛੇਰੀ ਦੇਖੋ ਚਾਰ ਕੁ ਸਾਲ ਦੀ, ਤਿੰਨ ਪੈਰ ਚਿੱਟੇ, ਕੁਮੈਤ ਰੰਗ, ਗਰਦਨ ਕਿੰਨੀ ਪਤਲੀ, ਕੰਨ ਦੇਖੋ ਬਹੁਤ ਜ਼ਿਆਦਾ ਬਰੀਕੀ ਵਾਲਾ ਕੰਨ ਆ, ਅੱਧੀ ਅੱਧੀ ਕੁੰਡੀ ਮੁੜਦੀ ਆ ਤੇ ਬਲੇਜ ਵੀ ਬਹੁਤ ਪਰਫੈਕਟ ਆ, ਬਹੁਤ ਸੋਹਣਾ ਬਲੇਜ ਆ। ਤੇ ਇਹ ਆ ਕਾਂਟੇ ਦਾ ਪੋਤਾ ਜੀ ਵਛੇਰਾ, ਸਿਰਫ ਬਲੇਜ ਦਾ। ਜਾਨਵਰ ਤਕਰੀਬਨ ਸਾਰੇ ਤਰ੍ਹਾਂ ਦੇ ਖੜੇ ਆ ਆਪਣੇ ਕੋਲ। ਤੇ ਆਹ ਰਾਜਰੂਪ ਦੀ ਵਛੇਰੀ ਦਿਖਾਉਂਦੇ ਆ ਤੁਹਾਨੂੰ, ਜਿਹੜੀ ਕੱਲ ਆਪਾਂ ਬਲੌਗ ਪਾਇਆ ਸੀ। ਮੋਟੇ ਮੋਟੇ ਜਾਨਵਰ ਵਿੱਚ ਦਿਖਾ ਦਿੰਦੇ ਆ। ਕੰਨ ਕੰਡੀਸ਼ਨ ਦੇਖੋ ਕਿੰਨੀ ਚੰਗੀ। ਸੁਬਾਹ ਦਾ ਟਾਈਮ ਹੈ ਜੀ, ਪਸ਼ੂ ਬਾਹਰ ਬੰਨ੍ਹਦੇ, ਉਦੋਂ ਬਾਅਦ ਸਫਾਈ ਸਫੂਈ ਚੱਲੂ, ਝਾੜ ਕੇ ਹੱਥ ਨੇ ਇੱਕ ਬਲੌਗ ਹੋਰ ਪਾਵਾਂ। ਗਰਦਨ ਗੁਰਦਨ ਦੀ ਬਹੁਤ ਚੰਗੇ, ਲੈਂਥ ਲੁੰਥ ਦੇਖੋ, ਮੱਥੇ ਸਿੰਗਲ ਭੌਰੀ ਆ ਤੇ ਕੰਨ ਕੰਡੀਸ਼ਨ ਚੰਗੀ ਹੈ। ਤੇ ਇਹ ਚੰਬੀ ਵਛੇਰੀ ਹੈ ਜੀ, ਪੌਣੀ ਨੁਕਰੀ ਕਹਿ ਸਕਦੇ ਆਪਾਂ। ਮੈਂ ਉਦੋਂ ਉੱਤਰ ਦੇ ਬਲੌਗ ਵਿੱਚ ਪੌਣੀ ਨੁਕਰੀ ਵਾਲਾ ਬੋਲਿਆ ਤੁਹਾਨੂੰ, ਪੌਣੀ ਨੁਕਰੀ ਵਛੇਰੀ। ਤੇ ਇਹ ਆ ਪੰਜ ਕਲਿਆਣ ਵਛੇਰੀ ਜੀ, ਸੱਤ ਸੱਤ ਕੁ ਮਹੀਨਿਆਂ ਦੀ ਹੋਈ ਆ। ਆ ਨੌਕਰੀ ਮਾਰਵਾੜੀ ਘੋੜੀਆਂ, ਮਾਰਵਾੜੀ ਵਛੇਰੀ, ਤਿੰਨ ਪੈਰ ਚਿੱਟੇ, ਮੱਥੇ ਪਟਾ। ਤੇ ਨੀਲੀ ਘੋੜੀ ਭਾਅ ਪਰਤੇ ਵਾਲੀ ਸਾ ਫਾਰਮ ਦੀ ਸਾਰਿਆਂ ਤੋਂ ਸਸਤੀ ਨੀਲੀ ਘੋੜੀ ਆ। ਤੇ ਆਹ ਗੱਭਣ ਘੋੜੀ ਆ ਜੈਰਾਜ ਤੋਂ, ਚਾਰ ਦੰਦ ਹੋਏ ਤਿੰਨ ਸਾਲ। ਇਹ ਗੱਭਣ ਹੈ ਜੀ ਜੈਰਾਜ ਤੋਂ। ਸੋ ਮੋਟੇ ਮੋਟੇ ਜਾਨਵਰ ਦਿਖਾਉਂਦੇ। ਤੇ ਦੋਸਤੋ ਇੱਕ ਆ ਲਾਲ ਚੰਬੀ ਘੋੜੀ ਖੜੀ ਹੈ, ਬਹੁਤ ਪੇਟਲ ਖਾਲੀ ਹੈ ਜੀ, ਇਹ ਘੋੜੀ ਖੜੀ ਹੈ, ਸਵਾਰੀ ਵਾਲੇ ਵੀਰ ਨੇ ਲੈਣਾ। ਮੱਝੂ ਕਲੈਨ ਦੀ ਵਛੇਰੀ ਖੜੀ ਹੈ, ਇੱਕ ਰੰਗੀ ਨੀਲੀ, ਹਾਈਟ ਬਹੁਤ ਹੈ ਇਹਦੀ। ਤੇ ਇਹ ਜਾਫਰ ਦੀ ਪ੍ਰਭਾਤ ਦੀ ਪੋਤੀ ਖੜੀ ਆ। ਇਹ ਖੜਾ ਆਪਣਾ ਕਾਂਟੇ ਵਾਲਾ ਵਛੇਰਾ, ਦੋ ਦੰਦ। ਦੇਖੋ, ਨੁਕਰੀ ਘੋੜੀ ਤਰੇਹਠ ਇੰਚ ਵਾਲੀ, ਨਾਲ ਵਛੇਰਾ ਖੜਾ। ਅਤੀ ਸੁੰਦਰ ਦੀ ਪੋਤੀ ਖੜੀ ਆ, ਕੇਸਰੀ ਘੋੜੇ ਦੀ ਦਲਸ਼ੇਰ ਕਾਕੀ ਦੀ ਬੱਚੀ ਅਵਲੱਖ ਵਛੇਰੀ ਖੜੀ ਆ, ਨੀਲੀ ਚੰਬੀ ਵਛੇਰੀ। ਤੇ ਜਾਨਵਰ ਹੋਰ ਵੀ ਦਿਖਾਉਂਦੇ, ਨੰਬਰ ਕਰ ਲਿਓ ਨੋਟ ਤੁਸੀਂ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਇੱਧਰ ਮਾਰਵਾੜੀ ਸਟਾਕ ਖੜਾ, ਪੰਜ ਕਲਿਆਣ ਘੋੜੀ ਖੜੀ ਆ, ਭਾਲ ਚ ਹਜ਼ਾਰਾਂ ਵਾਲੀ ਆ, ਪਰ ਹਾਈਟ ਹੋਈ ਤਾਂ ਲੈਂਥ ਦੀ ਬਹੁਤ ਆ। ਤੁਸੀਂ ਆਪ ਹੀ ਦੇਖੋ ਪੇਟਲ ਕਿੰਨੀ ਆ ਘੋੜੀ। ਚਾਰ ਪੈਰ ਚਿੱਟੇ, ਮੱਥੇ ਬਹੁਤ ਸੋਹਣਾ ਬਲੇਜ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ। ਇਕਾਹਠ ਇੰਚ ਹਾਈਟ ਆ, ਇਕਸਠ ਹਾਈਟ ਆ, ਹਜ਼ਾਰਾਂ ਵਾਲੀ ਮੰਨ ਲਓ। ਤੇ ਆ ਵਛੇਰੀ ਖੜੀ ਹੈ ਤਿੰਨ ਸਾਲ ਦੀ, ਸੱਠ ਇੰਚ ਹਾਈਟ ਆ ਦੀ। ਕੰਨ ਕੰਡੀਸ਼ਨ ਇਹਦੀ ਬਹੁਤ ਚੰਗੀ ਆ, ਮੱਥੇ ਸਿਰਫ ਫੁੱਲ ਆ, ਬਹੁਤ ਸੋਹਣੇ ਕੰਨ ਦੀ ਹੈ। ਦੇਖੋ ਦਿਲ ਬਣਾ ਜਾਂਦੀ ਆ। ਗਰਦਨ ਗੁਰਦਨ ਦੀ ਬਰੀਕੀ ਇਹਦੀਆਂ ਹਜੇ ਆਪਾਂ ਫੋਟੋਆਂ ਖਿੱਚਣੀਆਂ, ਮੇਟ ਹੋਈ ਕਰਕੇ ਲਾਲਚ ਅਸੀਂ ਚੱਲ ਗੱਬਣ। ਤੇ ਆ ਦੋ ਦੰਦ ਵਛੇਰੀ ਦੇਖੋ ਦੋਸਤੋ, ਕੰਨ ਕੁੰਨ ਇਹਦਾ ਵੀ ਬਹੁਤ ਚੰਗਾ, ਪਲੀ ਪੁਲੀ ਬਹੁਤ ਆ, ਭਾ ਪੜਤੇ ਵਾਲੀ ਆ। ਜਾਨਵਰ ਸਾਰੇ ਐਂ ਨਾ ਸੋਚੋ। ਤੇ ਆ ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਘੋੜੀ ਜੈਰਾਜ ਤੋਂ ਮੇਟ ਹੋਈ ਆ, ਪੰਦਰਾਂ ਦਿਨ ਹੋ ਗਿਆ, ਮੱਥੇ ਬਲੇਜ ਤੇ ਦੋ ਪੈਰ ਚਿੱਟੇ ਆ ਵਛੇਰੀ ਦੇ, ਦੋ ਦੰਦ ਆ। ਇਹ ਘੋੜੀ ਛੇ ਮਹੀਨਿਆਂ ਦੀ ਗੱਭਣ ਆ ਦੋਸਤੋ, ਮੱਥੇ ਪਟਾ, ਦੋ ਪੈਰ ਚਿੱਟੇ। ਤੇ ਆਹ ਗਲਡੀ ਚੰਬੀ ਘੋੜੀ ਸੱਤ ਮਹੀਨੇ ਗੱਭਣ ਆ, ਦਲਸੀਰ ਕਾਕੀ ਦੇ ਬੱਚੇ ਤੋਂ। ਤੋਂ ਇਹ ਬਾਈ ਰਾਜਵੀਰ ਵਾਲੇ ਘੋੜੇ ਦੀ ਵਛੇਰੀ ਦੋ ਦੰਦ ਆ, ਕੱਦ ਬਹੁਤ ਕੱਢ ਰਹੀ ਹੈ ਬੱਚੇ। ਤੇ ਇਹ ਖੜਾ ਆਪਣਾ ਫਾਰਮ ਦੀ ਸ਼ਾਨ ਜੈਰਾਜ। ਸੋ ਹੁੰਦਾ ਦੋਸਤੋ, ਕਿਸੇ ਭਰਾ ਨੂੰ ਕਿੱਦਾਂ ਵੀ ਜਾਨਵਰ ਚਾਹੀਦਾ ਹੋਵੇ ਨੰਬਰ ਕਰ ਲੈ ਨੋਟ। ਮੈਂ ਦੁਬਾਰਾ ਫਿਰ ਨੰਬਰਾਂ ਤੇ ਧਿਆਨ ਮਰਾ ਦਿੰਦਾ ਹਨਾ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਬਾਹਠ ਤਿੰਨ ਇਕਾਨਵੇਂ ਚੁਰੰਜਾ ਪੰਜ ਚੁਤਾਲੀ। ਸੋ ਜਿੱਦਾਂ ਦਾ ਵੀ ਜਾਨਵਰ ਚਾਹੀਦਾ ਫਾਰਮ ਤੇ ਜਾਨਵਰ ਆਪਣੇ ਵਛੇਰਾ ਦਿਲਬਾਗ ਦਾ ਪੋਤਾ ਅੱਜ ਹੋਰ ਆ ਜਾਣਾ, ਨੁਕਰਾ ਵਛੇਰਾ ਆ ਜਾਣਾ, ਇੱਕ ਨੁਕਰਾ ਵਛੇਰਾ ਹੋਰ ਖਰੀਦਿਆ ਖੜਾ, ਦੋ ਤਿੰਨ ਨੁਕਰੇ ਵਛੇਰੇ ਖਰੀਦੇ ਖੜੇ ਆਪਣੇ, ਤੇ ਜਾਨਵਰ ਫਾਰਮ ਤੇ ਹੋਰ ਆਈ ਜਾਂਦੇ। ਬਾਬੇ ਦੀ ਕਿਰਪਾ ਨਾਲ ਕੰਮ ਤੁਹਾਡੇ ਦੋਸਤਾਂ ਦੇ ਸਿਰ ਤੇ ਬਹੁਤ ਸੋਹਣਾ ਚੱਲ ਰਿਹਾ। ਨੀਲੀ ਵਛੇਰੀ ਦੇਖੋ ਜੀ, ਅਵਲੱਖ ਵਛੇਰੀ ਗੱਭਣ ਸੱਤ ਮਹੀਨੇ ਤੇ ਹਜੇ ਨਕੰਦ ਆ, ਕੰਨ ਕੁੰਨ ਪਿੱਠ ਬਾਡੀ ਬਹੁਤ ਆ। ਨੀਲੀ ਵਛੇਰੀ ਵੀ ਨਕੰਦ ਆ, ਸੋਲਾਂ ਸਤਾਰਾਂ ਮਹੀਨਿਆਂ ਦੀ ਹੋਈ ਆ, ਕੱਦ ਉਹ ਵੀ। ਤੇ ਜਾਨਵਰ ਆ ਦੇ ਇੱਕ ਆਪਣੀ ਮਾਰਵਾੜੀ ਤੇਲੀਆ ਵਛੇਰੀ ਤੁਸੀਂ ਦੇਖ ਰਹੇ ਹੋ ਤਿੰਨ ਨੰਬਰ ਤੇ ਜੀ, ਇਹ ਵੀ ਭਾਅ ਪੜਤੇ ਲਈ ਹਜ਼ਾਰਾਂ 'ਚ, ਤਿੰਨ ਪੈਰ ਚਿੱਟੇ, ਮੱਥੇ ਪਟਾ, ਬਹੁਤ ਚੰਗੀ ਹੈ ਵਛੇਰੀ। ਕੋਈ ਲੈਣ ਦਾ ਇਹ ਚਾਹਵਾਨ ਹੋਵੇ, ਪੰਜ ਕਲਿਆਣ ਵਛੇਰੀ ਖੜੀ ਆ। ਮੰਨ ਲਓ ਜਾਨਵਰ ਤਕਰੀਬਨ ਸਾਰੇ ਭਾਅ ਪੜਤੇ ਵਾਲੇ ਖੜੇ ਆ ਫਾਰਮ ਤੇ ਆਪਣੇ। ਸੋ ਜਿੱਦਾਂ ਦਾ ਵੀ ਜਾਨਵਰ ਚਾਹੀਦਾ ਤੁਸੀਂ ਆਪਦੀ ਡਿਮਾਂਡ ਦੱਸ ਕੇ ਜਾਨਵਰ ਲੈ ਸਕਦੇ ਆ। ਤੇ ਆਪਾਂ ਐਤਵਾਰ ਨੂੰ ਦੋਸਤੋ ਚੌਵੀ ਦਸੰਬਰ ਦੋ ਹਜ਼ਾਰ ਤੇਈ ਨੂੰ ਮੰਡੀ ਲਾ ਰਹੇ ਹਾਂ, ਮਿੰਨੀ ਮੰਡੀ, ਪਿੰਡ ਰਸੂਲਪੁਰ ਮੱਲਾ, ਬਾਬਾ Jita Stud Farm, ਜਗਰਾਉਂ ਦੇ ਨੇੜੇ, ਜ਼ਿਲ੍ਹਾ ਲੁਧਿਆਣਾ। ਸੋ ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੋਵੇ ਤੁਸੀਂ ਜ਼ਰੂਰ ਪਹੁੰਚੋ, ਮੰਡੀ ਦੀ ਸ਼ਾਨ ਵਧਾਇਓ, ਆ ਕੇ ਰੌਣਕ ਮੇਲਾ ਲਾਇਓ ਹਨਾ। ਸੋ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਮੇਲੇ ਦੀ ਅਪੀਲ ਹੈ ਜੀ, ਜ਼ਰੂਰ ਪਹੁੰਚੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।